ਐਸ ਵੇਲੇ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਹੈ ਹੜ੍ਹਾਂ ਨੇ ਕਹਰਾਮ ਮਚਾਇਆ ਹੋਇਆ ਹੈ ਲੋਕ ਇੱਕ ਦੂਜੇ ਦੀ ਮਦਦ ਲਈ ਬਹੁਤ ਅੱਗੇ ਆ ਰਹੇ ਨੇ ਲੋਕ ਪਰੇਸ਼ਾਨ ਵੀ ਬਹੁਤ ਨੇ ਤੇ ਲੋਕ ਆਪਣਾ ਮਤਲਬ ਸਤਕ ਰੱਖ ਕੇ ਵੀ ਬਹੁਤ ਬੈਠੇ ਨੇ ਔਰ ਲੋਕ ਮਦਦ ਕਰਨ ਵਾਲੇ ਵੀ ਐਦਾਂ ਬੜ ਰਹਿਣ ਜਿਵੇਂ ਰੱਬ ਆਪ ਭੇਜ ਰਿਹਾ ਉਹਨਾਂ ਨੂੰ ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਸ਼ਿਕਵਾ ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਸ ਦੀ ਨੂੰ ਸਟਰੈਟਜੀ ਨੂੰ ਕਵਰ ਹੀ ਨਹੀਂ ਕਰ ਰਿਹਾ ਉੱਥੇ ਮੈਂ ਸਿਰਫ ਇਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਆ ਕਿ ਉਹ ਕਵਰ ਕਰੇ ਉਹਨਾਂ ਦੇ ਮਨ 'ਚ ਇਹ ਆ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ ਤੇ ਮੈਂ ਇੱਕ ਕਹਾਵਤ ਦੱਸਣ ਲੱਗਾ ਹਿੰਦੀ 'ਚ ਵੀ ਬੋਲਾਂਗਾ ਬਾਅਦ 'ਚ ਕਿ ਜੇ ਮੁਰਗਾ ਬਾਗ ਨਹੀਂ ਦੇਵੇਗਾ ਕੁੱਕੜ ਬਾਗ ਨਹੀਂ ਦੇਵੇਗਾ ਤਾਂ ਕਿ ਦਿਨ ਨਹੀਂ ਚੜੇਗਾ ਹਿੰਦੀ ਮੈਂ ਅਨਵਾਦ ਇਹ ਹੈ ਕਿ ਅਗਰ ਮੁਰਗਾ ਬਾਗ ਨਹੀਂ ਦੇਗਾ ਤਾਂ ਕਿ ਆ ਦਿਨ ਨਹੀਂ ਚੜੇਗਾ ਕੋਈ ਨਹੀਂ ہماری ਆਵਾਜ਼ ਉਠਾਏਗਾ ਤਾਂ ਇਹ ਮਤਲਬ ਸਭ ਬਰਬਾਦ ਹੋ ਜਾਏਗਾ ਨਹੀਂ ਇਹ ਜਿਵੇਂ ਇਸ ਜ਼ਰਖੇ ਜ਼ਮੀਨ ਕੋ ਪਾਣੀ ਲੱਗ ਰਹਾ ਨਾ ਇਹ ਫਿਰ ਸੇ ਹਰਾ ਹੋ ਕੇ ਬਾਹਰ ਆਏਗਾ ਪੰਜਾਬ ਤੇ ਮੈਂ ਇਹ ਕਹਿਣਾ ਕਿ ਅਸੀਂ ਕਿਸੇ ਤੇ ਡਿਪੈਂਡ ਨਹੀਂ ਕਰਦੇ ਕੋਈ ਗੱਲ ਨਹੀਂ ਮੀਡੀਆ ਦੀ ਪਰਵਾਹ ਨਾ ਕਰੋ ਸਾਡੀ ਆਵਾਜ਼ ਉਸ ਰੱਬ ਦੇ ਦੁਆਰੇ ਵੈਸੀ ਪਹੁੰਚਦੀ ਹੈ ਲੋਕਾਂ ਤੱਕ ਪਹੁੰਚਦੀ ਸਾਰੇ ਦੁਨੀਆ ਬੋਲ ਰਹੀ ਹੈ ਤੁਹਾਡੇ ਬਾਰੇ ਔਰ ਦੂਸਰਾ ਲੋਕਾਂ ਨੂੰ ਇਹ ਵੀ ਸ਼ਿਕਾਇਤ ਹੈਗੀ ਹੈ ਕਿ ਜਿਹੜੇ ਅਸੀਂ ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਆਂਦੀ ਤਾਂ ਅਸੀਂ ਭੱਜ ਕੇ ਜਾਂਦੇ ਆਂ ਹੋਰ ਸਟੇਟਸ ਵਿੱਚੋਂ ਲੋਕੀ ਸਾਡੇ ਵੱਲ ਨਹੀਂ ਆ ਰਹੇ ਤੇ ਕਿਉਂ ਆਉਣ ਬਈ ਉਹ ਤੁਹਾਨੂੰ ਰੱਬ ਨੇ ਰਾਜੇ ਬਣਾਇਆ ਹੋਇਆ ਹੈ ਤੁਹਾਡੀ ਫਿਤਰਤ ਹੈ ਕਿ ਤੁਸੀਂ ਇਦਾਂ ਦੇ ਰਹਿਣਾ ਤੁਸੀਂ ਮਦਦ ਕਰਨੀ ਹੈ ਲੋਕਾਂ ਦੀ ਤੁਸੀਂ ਸੋਚਦੇ ਹੀ ਨਹੀਂ ਕੋਈ ਮਦਦ ਕਰਨਾ ਵੀ ਕਿ ਮੈਂ ਛੋਟੀ ਜੀ ਬਾਬਾ ਜੀ ਤੋਂ ਕਿਸੇ ਤੋਂ ਗੱਲ ਸੁਣੀ ਸੀ ਇਦਾਂ ਹੀ ਕਿ ਉਹ ਦੱਸਦੇ ਸੀ ਵੀ ਇੱਕ ਕੋਈ ਮਹਾਤਮਾ ਜਾ ਰਿਹਾ ਸੀ ਤੇ ਪਾਣੀ 'ਚ ਇੱਕ ਬਿਛੂ ਡਿੱਗ ਪਿਆ ਮਹਾਤਮਾ ਫਟਾਫਟ ਗਏ ਉਹਨਾਂ ਪਾਣੀ ਚ ਚੱਕ ਕੇ ਉਹਨੂੰ ਬਾਹਰ ਰੱਖਿਆ ਜੀ ਪਾਣੀ ਚੋਂ ਬਾਹਰ ਕੱਢਿਆ ਉਹਨੇ ਹੱਥ ਤੇ ਡੰਗ ਮਾਰਤਾ ਉਹ ਫਿਰ ਡਿੱਗ ਪਿਆ ਉਹਨਾਂ ਕੋਲ ਉਹਨਾਂ ਫੇਰ ਕੱਢਿਆ ਬਾਹਰ ਨਿਕਲਦੇ ਨੇ ਫੇਰ ਡੰਗ ਮਾਰਤਾ ਤੀਜੀ ਵਾਰੀ ਹੋਇਆ ਉਹਨਾਂ ਦਾ ਚੇਲਾ ਕਹਿੰਦਾ ਬਾਬਾ ਜੀ ਤੁਸੀਂ ਜਿੰਨੀ ਵਾਰੀ ਕੱਢਦੇ ਹੋ ਤੁਹਾਡੇ ਡੰਗ ਮਾਰ ਦਿੰਦਾ ਤਾਂ ਤੁਸੀਂ ਫੇਰ ਕਿਉਂ ਇਹ ਕੰਮ ਕਰ ਰਹੇ ਹੋ ਕਹਿੰਦੇ ਬੇਟਾ ਇਹ ਉਹਦਾ ਸੁਭਾਅ ਹੈ ਤੇ ਮੇਰਾ ਸੁਭਾਅ ਹੈ ਬਚਾਉਣਾ ਉਹ ਆਪਣਾ ਸੁਭਾਅ ਨਹੀਂ ਛੱਡਦਾ ਸੀ ਆਪਣਾ ਸੁਭਾਅ ਕਿਦਾਂ ਛੱਡਦੀ ਹੈ ਸੋ ਅਸੀਂ ਪੰਜਾਬੀ ਆਪਣਾ ਸੁਭਾਅ ਕਿਦਾਂ ਛੱਡ ਦੇਾਂਗੇ ਪ੍ਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪਵੇ ਫੇਰ ਉੱਡ ਕੇ ਜਾਵਾਂਗੇ ਇਹਨਾਂ ਹਾਲਾਤਾਂ ਵਿੱਚ ਵੀ ਉੱਡ ਕੇ ਜਾਵਾਂਗੇ ਇਹ ਸ਼ਿਕਵਾ ਬੰਦ ਕਰਦੋ ਕਿ ਸਾਡੇ ਲਈ ਕੋਈ ਨਹੀਂ ਆ ਰਿਹਾ ਆਪਾਂ ਹੀ ਜਾਣਾ ਸਾਨੂੰ ਕੁਦਰਤ ਨੇ ਬਣਾਇਆ ਹੀ ਇਦਾਂ ਦਾ ਕਿ ਆਪਾਂ ਜਾਣਾ ਲੋਕਾਂ ਦੇ ਹੈਲਪ ਕਰਨ ਵਾਸਤੇ ਠੀਕ ਹੈ ਇਹ ਸੀ ਮੋਸਟ ਇੰਪੋਰਟੈਂਟ ਗੱਲਾਂ ਔਰ ਇੰਪੋਰਟੈਂਟ ਗਰਲਸ ਏ ਹੈ ਕਿ ਹੜਾਚ ਤੁਸੀਂ ਮਦਦ ਬਹੁਤ ਕਰ ਰਹੇ ਹੋ ਪਰ ਸਭ ਤੋਂ ਜ਼ਿਆਦਾ ਲੋੜ ਤੁਹਾਡੀ ਮਦਦ ਦੀ ਪੈਣੀ ਹੈ ਜਦੋਂ ਪਾਣੀ ਉੱਤਰ ਗਏ ਜਦੋਂ ਪਿੰਡਾਂ ਚ 4 4 6 6 ਫੁੱਟ ਗਾਰ ਖੜੀ ਹੋਈ ਨਾ ਤੇ ਜਦੋਂ ਰੇਤਾ ਪਈ ਹੋਈ ਜੀਸੀਬੀ ਮਸ਼ੀਨਾਂ ਟਰੈਕਟਰਾਂ ਟਰਾਲੀਆਂ ਦੀ ਉਦੋਂ ਲੋੜ ਪੈਣੀ ਹੈ ਵਲੰਟੀਅਰਸ ਦੀ ਲੋੜ ਪੈਣੀ ਹੈ ਮੈਡੀਕਲ ਕੈਂਪ ਲੱਗਣੇ ਨੇ ਲੋਕਾਂ ਦੇ ਘਰਾਂ ਚ ਕੁਰਸੀਆਂ ਮੇਜ਼ ਟੇਬਲਸ ਫਰਨੀਚਰ ਬੈੱਡ ਕੋਈ ਨਹੀਂ ਰਿਹਾ ਉਧੀ ਲੋਡ ਪੈਣੀ ਹੈ ਲੋਕਾਂ ਨੂੰ ਚੁੱਲਿਆਂ ਦੀ ਭਾਂਡਿਆਂ ਦੀ ਲੋਡ ਪੈਣੀ ਹੈ ਉਹਦੇ ਲਈ ਵੀ ਆਪਣੀ ਤਿਆਰੀ ਰੱਖੋ ਸਾਰਾ ਜ਼ੋਰ ਹੁਣੇ ਨਹੀਂ ਲਾ ਦੇਣਾ ਅੱਗੋਂ ਬਹੁਤ ਲੋਡ ਤੁਹਾਡੀ ਪੈਣੀ ਹੈ ਗੱਲ ਮੈਂ ਛੋਟੀ ਤਾਂ ਕਰਕੇ ਖਤਮ ਕਰ ਰਿਹਾ ਕਿ ਰੀਲ ਜਾਂ ਜੋ ਵੀ ਸਾਡੀ ਇਹ ਮੈਸੇਜ ਹੈ ਇਹ ਛੋਟਾ ਬਣੇ ਤੁਹਾਡੇ ਤੱਕ ਪਹੁੰਚ ਜਾਏ ਧੰਨਵਾਦ